ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਸਾਰਿਆਂ ਦਾ ਸਵਾਗਤ ਹੈ ਇੱਕ ਵਾਰੀ ਫਿਰ ਤੋਂ ਆਪਣੇ ਪੇਜ Vivek Garments ਤੇ। ਭਰਾਵਾਂ ਵਾਸਤੇ ਲੈ ਕੇ ਆਏ ਵੀਡੀਓ ਦੇ ਵਿੱਚ ਟਰੈਕ ਸੂਟ ਔਰ ਲੋਅਰਸ। ਫੁੱਲ ਵੀਡੀਓ ਦੇਖਿਓ, ਬਹੁਤ ਵੱਡੇ ਫਾਇਦੇ ਨਾਲ ਬਹੁਤ ਵਧੀਆ ਵਧੀਆ ਚੀਜ਼ਾਂ ਤੁਹਾਨੂੰ ਦੇਣ ਲੱਗਿਆ। ਸਭ ਤੋਂ ਪਹਿਲਾਂ ਟਰੈਕ ਸੂਟ ਚੈੱਕ ਕਰ ਲਓ, ਬਲੈਕ ਕਲਰ ਦਾ, ਕਾਰਗੋ ਸਟਾਈਲ ਦੀ ਬਣੀ ਹੋਈ ਹੈ ਲੋਅਰ, ਸਾਈਡ ਤੇ ਲੱਗੇ ਹੋਏ ਆ ਪਾਕਟ, ਕਿਉਂਕਿ ਟਰੈਕ ਸੂਟ ਦੇ ਵਿੱਚ ਇਦਾਂ ਦੀਆਂ ਆਈਟਮਾਂ ਬਹੁਤ ਜ਼ਿਆਦਾ ਘੱਟ ਮਿਲਦੀਆਂ। ਆਪਾਂ ਤੁਹਾਡੇ ਲਈ ਲੈ ਕੇ ਆਏ ਸਪੈਸ਼ਲੀ ਇਦਾਂ ਦੇ ਆਰਟੀਕਲ ਅਲੱਗ ਵੱਖਰੇ, ਕਿਉਂਕਿ ਟਰੈਕ ਸੂਟ ਬਹੁਤ ਜ਼ਿਆਦਾ ਸਿੰਪਲ ਹੁੰਦੇ ਆ, ਬਹੁਤ ਜ਼ਿਆਦਾ ਕੰਫਰਟ ਪੀਸ ਆ, 3 ਥ੍ਰੈਡ ਕੱਪੜਿਆਂ 'ਚ ਓਕੇ ਰਿਪੋਰਟ ਪੀਸ ਨੇ। ਤੇ ਨਾਲ ਹੀ ਤੁਹਾਨੂੰ ਵੈਲਵਟ ਤੇ ਕੋਟਰਾਈ ਦੇ ਟਰੈਕ ਸੂਟ ਵੀ ਦਿਖਾਉਣ ਲੱਗਿਆ। ਸਭ ਤੋਂ ਪਹਿਲਾ ਪੀਸ ਚੈੱਕ ਕਰ ਲਓ, ਬਲੈਕ ਕਲਰ ਦੇ ਵਿੱਚ, ਸੌਰੀ, ਬਲੂ ਕਲਰ। ਲਓ ਜੀ, ਬਿਲਕੁਲ ਓਕੇ ਰਿਪੋਰਟ ਪੀਸ ਆ, ਸਾਰੇ ਉੱਪਰ ਪੈਚ ਲੱਗੇ ਹੋਣਗੇ, ਪੈਚ ਚੈੱਕ ਕਰ ਲਓ ਤੁਸੀਂ, ਸਾਰੇ ਕਢਾਈਆਂ ਵਾਲੇ ਪੀਸ ਆ, ਕੋਈ ਸਟਿੱਕਰ ਨਹੀਂ ਜੀ। ਅੰਦਰ ਲੱਗੀ ਹੋਈ ਆ ਫਲੀਸ, ਪੂਰੇ ਹੈਵੀ ਟਰੈਕ ਸੂਟ ਨੇ, ਬਹੁਤ ਵਧੀਆ ਜੈਨੂਅਨ ਕੱਪੜੇ ਦੇ ਵਿੱਚ ਆ। ਲੋਅਰ ਹੋਣਗੇ ਫੁੱਲ ਸਟ੍ਰੇਟ, ਝੋਲੀਆਂ ਤੋਂ ਹੋਊਗਾ ਫੁੱਲ ਲਾਈਕਰਾ। ਕਿਸੇ ਵੀਰ ਨੇ ਗਰਾਊਂਡ 'ਚ ਪਾਉਣਾਗਾ, ਜਿਮ 'ਚ ਪਾਉਣਾਗਾ, ਵਾਕ ਲਈ ਪਾਉਣਾ, ਕਿਤੇ ਲੌਂਗ ਡਰਾਈਵ ਕਰਨੀ ਹੈ, ਗੱਡੀ 'ਚ ਬੈਠਣਾ, ਆਰਾਮਦਾਇਕ ਚੀਜ਼ਾਂ ਨੇ, ਬਹੁਤ ਪਿਆਰੀਆਂ ਪਿਆਰੀਆਂ ਚੀਜ਼ਾਂ ਨੇ। ਜਿਹੜੀ ਡੋਰੀ ਆਪਣੀ ਅੰਦਰ ਲਗਵਾਈ ਹੋਈ ਹੈ ਸਪੈਸ਼ਲੀ, ਕਿਉਂਕਿ ਬਾਹਰ ਨਾ ਦਿੱਕਤ ਦਿੰਦੀ ਆ। ਤੇ ਲਓ ਜੀ, ਕਰ ਲਓ ਚੈੱਕ, ਬਾਟਮ ਚੈੱਕ ਕਰ ਲਓ, ਬਿਲਕੁਲ ਓਕੇ ਆ, 3 ਥ੍ਰੈਡ ਕੱਪੜੇ ਆ, ਪੂਰਾ ਸਟ੍ਰੇਟ ਲੋਅਰ ਹੋਊਗਾ ਜੀ ਤੇ ਫੁੱਲ ਕੰਫਰਟ ਚੀਜ਼ਾਂ ਹੋਣਗੀਆਂ ਵੀਰੇ। ਤੁਹਾਨੂੰ ਕਲਰ ਡਿਜ਼ਾਈਨ ਸਾਰਿਆਂ ਨੂੰ ਦਿਖਾਵਾਂਗੇ, ਵੀਡੀਓ ਨਾਲ ਬਣੇ ਰਹੋ। ਤੇ ਵੀਡੀਓ ਵਿੱਚ ਇੱਕ ਹੀ ਰਿਕੁਐਸਟ ਹੁੰਦੀ ਸਾਡੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਦੱਬ ਕੇ ਕਰ ਦਿਆ ਕਰੋ। ਲਓ ਜੀ, ਅਗਲਾ ਕਲਰ ਚੈੱਕ ਕਰੋ ਉਹਦਾ, ਡਾਰਕ ਗ੍ਰੇ ਕਲਰ, ਬਹੁਤ ਸੋਹਣਾ ਕਲਰ ਹੈ ਜੀ ਤੇ ਕੱਪੜਾ ਤਾਂ ਕਹਿਣ ਦੀ ਜ਼ਰੂਰਤ ਹੀ ਨਹੀਂ, ਬਹੁਤ ਪਿਆਰਾ ਗਾ। ਤੇ ਉਸ ਤੋਂ ਬਾਅਦ ਆ ਗਿਆ ਤੀਸਰਾ ਕਲਰ, ਇਹ 'ਚ ਬਲੈਕ ਕਲਰ ਜਨਾਬ, ਬਲੂ, ਗ੍ਰੇ, ਬਲੈਕ ਤਿੰਨੋਂ ਕਲਰ ਆ। ਸਾਈਜ਼ ਹੋਣੇ ਆ ਐਲ ਸਾਈਜ਼ ਤੋਂ ਲੈ ਕੇ ਡਬਲ ਐਕਸਲ ਵੀਰੇ, ਸਟੈਂਡਰਡ ਸਾਈਜ਼ ਨੇ। ਸੌਰੀ, ਚੌਥਾ ਕਲਰ ਤੁਹਾਨੂੰ ਦਿਖਾ ਦੇਵਾਂ, ਬਹੁਤ ਪਿਆਰਾ ਕਲਰ ਆ। ਆ ਲਓ ਜੀ, ਕਿਸੇ ਪ੍ਰੋਫੈਸ਼ਨਲ ਵੀਰ ਨੇ ਪਾਉਣਾ, ਕੋਈ ਜਿਮ ਵਾਲਾ ਭਰਾ ਆ ਗਿਆ, ਕੋਚ ਆ ਗਿਆ, ਕੋਈ ਮੇਰਾ ਵੀਰ ਜਿਮ ਲਾਉਣ ਜਾਂਦਾ ਹੈਗਾ, ਮਾਸਟਰ ਆ ਗਏ, ਡਾਕਟਰ ਆ ਗਏ, ਸਾਰੇ ਭਰਾਵਾਂ ਵਾਸਤੇ ਫੁੱਲ ਚੀਜ਼ਾਂ ਆਪਣੇ ਕੋਲੇ ਅਵੇਲੇਬਲ ਨੇ। ਸੋਬਰ ਜਿਹੇ ਕਲਰ ਨੇ, ਜੈਨੂਅਨ। ਲਓ, ਪਜਾਮੇ ਤੁਹਾਨੂੰ ਖਾਸੀਅਤ ਦਿਖਾਦਾ, ਲੈਂਥ ਵਾਈਜ਼ ਕੋਈ ਦਿੱਕਤ ਨਹੀਂ, ਚਾਹੇ 6.25 ਫੁੱਟ ਦਾ ਵੀਰ ਆ ਕੋਈ, ਬਿਲਕੁਲ ਓਕੇ ਰਿਪੋਰਟ ਲੈਂਥ ਆਊਗੀ ਤੇ ਫੁੱਲ ਸਟ੍ਰੇਟ ਦੇ ਵਿੱਚ ਹੋਊਗਾ, ਪੂਰਾ ਕੰਫਰਟ ਹੋਊਗਾ। ਤੇ ਅੰਦਰ ਕੱਪੜਾ ਬਹੁਤ ਹੀ ਸ਼ਾਨਦਾਰ ਵੀਰੇ ਲੱਗਿਆ ਹੋਇਆ, ਸਲਾਈਆਂ ਬਿਲਕੁਲ ਓਕੇ ਆ, ਅੰਦਰ ਡਬਲ ਸਲਾਈ ਲੱਗੀ ਹੋਈ ਹੈ ਵੀਰੇ, ਝੋਲੀ ਦੀ ਕੋਈ ਦਿੱਕਤ ਨਹੀਂ ਆਊਗੀ। ਓਕੇ ਰਿਪੋਰਟ ਪੀਸ ਹੈ ਵੀਰੇ। ਫਟਾਫਟ ਉੱਪਰ ਦਿੱਤੇ ਨੰਬਰ ਤੇ ਸਕਰੀਨਸ਼ਾਟ ਲੈ ਕੇ ਪਾ ਦਿਓ। ਪੰਜਾਬ ਦੇ ਵਿੱਚ ਸ਼ਿਪਿੰਗ ਆਪਣੀ ਫ੍ਰੀ ਆ ਭਰਾਵਾਂ ਵਾਸਤੇ, ਪੰਜਾਬ ਵਾਲੇ ਭਰਾਵਾਂ ਵਾਸਤੇ, ਸਾਰਿਆਂ ਵਾਸਤੇ ਸ਼ਿਪਿੰਗ ਆਪਣੀ ਫ੍ਰੀ ਆ। ਲੇਡੀ, ਜੈਂਟਸ, ਜੋ ਵੀ ਕਿਸੇ ਨੇ ਮਾਲ ਮੰਗਵਾਉਣੇ, ਸ਼ਿਪਿੰਗ ਆਪਣੀ ਫ੍ਰੀ ਹੁੰਦੀ ਹੈ ਜੀ। ਲਓ, ਉਸ ਤੋਂ ਬਾਅਦ ਆ ਗਿਆ ਅਗਲਾ ਕੱਪੜਾ, ਬਹੁਤ ਸ਼ਾਨਦਾਰ ਕੱਪੜਾ ਵੀਰੇ, ਅੰਦਰ ਇਹਦੇ ਲੱਗੀ ਹੋਈ ਹੈ ਫਰ, ਓਕੇ ਰਿਪੋਰਟ ਪੀਸ ਆ, ਸਟੈਂਡਰਡ ਸਾਈਜ਼ ਆ, ਐਲ ਸਾਈਜ਼ ਤੋਂ ਲੈ ਕੇ ਡਬਲ ਐਕਸਲ ਦੇ ਪੀਸ ਆ, ਲਾਈਟ ਵੇਟ ਕੱਪੜੇ ਨੇ ਬਿਲਕੁਲ। ਲਓ ਜੀ, ਸਭ ਤੋਂ ਪਹਿਲਾਂ ਤੁਹਾਨੂੰ ਅੰਦਰੋਂ ਚੈੱਕ ਕਰਵਾ ਦੇਵਾਂ। ਆਹ ਦੇਖੋ, ਅੰਦਰ ਫਰ ਲੱਗੀ ਹੋਈ ਹੈ ਗਰਮ। ਇੱਕ ਤਾਂ ਹੁੰਦੇ ਆ ਲੋਕਲ ਟਰੈਕ ਸੂਟ ਜੀ, ਉਹ ਚੀਜ਼ਾਂ ਨਹੀਂ ਹੈਗੀਆਂ, ਇਹ ਅਲੱਗ ਆਈਟਮ ਨੇ। ਬਹੁਤ ਪਿਆਰਾ ਕੱਪੜਾ ਗਾ, ਉੱਪਰ ਸਾਰਾ ਜਿਹੜਾ ਕੱਪੜਾ ਲੱਗਿਆ ਕ੍ਰਸ਼ ਕੱਪੜਾ ਲੱਗਿਆ ਹੋਇਆ। ਦੇਖੋ, ਸੇਮ ਨਾਲ ਐਡੀਡਾਸ ਦੀ ਪੱਟੀ ਲੱਗੀ ਹੋਈ ਆ, ਜਿਹੜੀ ਬਾਜੂ ਟਰੈਕ ਸੂਟ ਦੀ ਲੱਗੀ ਹੋਈ ਆ। ਆਹ ਲਓ ਜੀ, ਜਿਹਨੂੰ ਕਹਿ ਦਈਏ ਇੱਕ ਵਾਟਰਪ੍ਰੂਫ ਇੱਕ ਤਰ੍ਹਾਂ ਦੀ, ਅੰਦਰ ਲੱਗਿਆ ਹੋਇਆ ਕੱਪੜਾ ਜਨਾਬ। ਇਹ ਲਓ, ਕਰ ਲਓ ਚੈੱਕ, ਸਾਈਜ਼ ਪੂਰੇ ਸਟੈਂਡਰਡ ਨੇ, ਐਲ ਸਾਈਜ਼ ਤੋਂ ਲੈ ਕੇ ਡਬਲ ਐਕਸਲ। ਤੇ ਲਓ ਜੀ, ਉਸ ਤੋਂ ਬਾਅਦ ਇਹ ਦੂਸਰਾ ਕਲਰ ਬਹੁਤ ਪਿਆਰਾ ਗਾ, ਆਈਸ ਕਲਰ ਦੇ ਨਾਲ ਬਲੈਕ ਕਲਰ, ਯਾਨੀ ਕਿ ਸਕਾਈ ਬਲੂ ਦੇ ਨਾਲ ਤੁਹਾਨੂੰ ਇਹਦਾ ਬਲੈਕ ਕਲਰ ਨਾਲ ਮੈਚਿੰਗ ਹੋ ਜੂਗੀ। ਤੇ ਨਾਲ ਆ ਗਿਆ ਇਹਦਾ ਪਜਾਮਾ, ਬਿਲਕੁਲ ਓਕੇ ਰਿਪੋਰਟ ਆ, ਸਟੈਂਡਰਡ ਸਾਈਜ਼ ਆ ਵੀਰੇ। ਆ ਦੇਖੋ, ਲੈਂਥ ਵਾਈਜ਼ ਕੋਈ ਦਿੱਕਤ ਨਹੀਂ, ਸਟ੍ਰੇਟ ਵੀ ਪੂਰਾ ਗਾ। ਤੇ ਇਹਦਾ ਜਿਹੜਾ ਉੱਪਰੋਂ ਝੋਲੀ ਉਹ ਵੀ ਥੋੜੀ ਲਾਈਕਰਾ ਆ ਗਈ, ਤੁਹਾਨੂੰ ਬੈਠਣ ਕਰਨ ਦੇ ਵਿੱਚ ਕੋਈ ਸਮਾਨ ਆਪਦਾ ਪਾਕਟ ਦੇ ਵਿੱਚ ਰੱਖਣ ਦੀ ਕੋਈ ਦਿੱਕਤ ਨਹੀਂ। ਉਸ ਤੋਂ ਬਾਅਦ ਆ ਗਿਆ ਜੀ ਬਹੁਤ ਹੀ ਸ਼ਾਨਦਾਰ ਵੀਰੇ ਸੂਟ। ਆ ਲਓ ਜੀ, ਹੈਵੀ ਕੋਟਰਾਈ ਦੇ ਵਿੱਚ ਵੀਰੇ, ਪਹਿਲਾਂ ਤਾਂ ਬ੍ਰਾਂਡ ਚੈੱਕ ਕਰ ਲਓ ਕਿਹੜਾ ਗਾ, ਠੀਕ ਹੈ ਜੀ। ਹਾਫ ਜਿੱਪਰ ਆ ਵਿਦ ਕਾਲਰ ਦੇ ਨਾਲ, ਬਹੁਤ ਸੋਹਣਾ ਡਿਜ਼ਾਈਨ ਆ। ਅੰਦਰ ਕੱਪੜਾ ਬਹੁਤ ਪਿਆਰਾ ਲੱਗਿਆ ਵਾ, ਸਾਈਜ਼ ਬਿਲਕੁਲ ਓਕੇ ਆ। ਜਿਹੜੀ ਸਾਈਡ ਤੋਂ ਨੀਚੇ ਪੱਟੀ ਬਣੀ ਹੋਈ ਆ, ਉਹ ਓਪਨ ਆ ਗਈ। ਆ ਲਓ, ਪਹਿਲਾਂ ਤਾਂ ਕਰ ਲਓ ਜੀ ਅੰਦਰੋਂ, ਤੁਹਾਨੂੰ ਮੈਂ ਕੁਆਲਿਟੀ ਚੈੱਕ ਕਰਵਾ ਦਵਾਂ। ਆ ਲਓ, ਉੱਪਰ ਸਾਰਾ ਸੈਲਫ ਪ੍ਰਿੰਟ ਬਣਿਆ ਹੋਇਆ ਵੀਰੇ, ਧਿਆਨ ਨਾਲ ਤੁਸੀਂ ਦੇਖੋ ਨੇੜੇ ਤੋਂ ਕਰਕੇ, ਪੂਰਾ ਸੈਲਫ ਪ੍ਰਿੰਟ ਬਣਿਆ ਤੇ ਅੰਦਰ ਲੱਗੀ ਹੋਇਆ ਗਰਮ ਕੱਪੜਾ, ਡਬਲ ਕੱਪੜਾ ਵੀਰੇ, ਫਸਟ ਕਾਪੀ ਦੇ ਵਿੱਚ ਆ, ਓਕੇ ਰਿਪੋਰਟ ਪੀਸ ਆ ਜੀ। ਲਓ, ਬਾਜੂ ਤੇ ਰਿਬ ਆ ਗਈ, ਨੀਚੋਂ ਥੋੜੇ ਲੂਜ਼ ਆ, ਕਈ ਵੀਰ ਜ਼ਿਆਦਾ ਟਾਈਟ ਨੀਚੋਂ ਨਹੀਂ ਪਾਉਂਦੇ, ਨੀਚੋਂ ਲੂਜ਼ ਆ ਤੇ ਸਾਈਡ ਤੇ ਬਣੀਆਂ ਹੋਈਆਂ ਪਾਕਟ। ਆ ਲਓ ਜੀ, ਆ ਕਰ ਲਓ ਪਾਕਟ ਚੈੱਕ ਵੀਰੇ। ਲਓ, ਤੇ ਨਾਲ ਆ ਗਿਆ ਪਜਾਮਾ, ਪੈਂਟ ਸਟਾਈਲ ਬਣਿਆ ਹੋਇਆ ਵੀਰੇ ਗੋਲ ਪਾਕਟ ਦੇ ਵਿੱਚ, ਤੁਸੀਂ ਚੈੱਕ ਕਰ ਸਕਦੇ ਹੋ। ਪੈਂਟ ਸਟਾਈਲ ਆ ਇੱਕ ਤਰ੍ਹਾਂ ਦਾ, ਤੁਸੀਂ ਅਲੱਗ ਵੀ ਪਜਾਮਾ ਯੂਜ਼ ਕਰ ਸਕਦੇ ਹੋ, ਉੱਪਰਲਾ ਅੱਪਰ ਅਲੱਗ ਵੀ ਯੂਜ਼ ਕਰ ਸਕਦੇ ਹੋ। ਲਓ, ਆ ਲਓ ਜੀ, ਪੂਰਾ ਹੈਵੀ GSM ਦੇ ਵਿੱਚ ਮਾਲ ਤਿਆਰ ਆ, ਸੈਲਫ ਪ੍ਰਿੰਟ ਆ, ਕਲਰ ਮਿਲ ਜਾਣਗੇ ਦੋ, ਸਾਈਜ਼ ਹੋਣੇ ਐਲ ਸਾਈਜ਼ ਤੋਂ ਲੈ ਕੇ XXL ਜੀ। ਆ ਲਓ, ਦੂਸਰਾ ਕਲਰ ਵੀ ਬਹੁਤ ਸ਼ਾਨਦਾਰ ਆ ਗ੍ਰੇ ਕਲਰ ਦੇ ਵਿੱਚ। ਸ਼ਾਈਨ ਦੇਖੋ ਪੀਸ ਦੀ ਕਿੰਨੀ ਹੈ ਜੀ, ਓਕੇ ਰਿਪੋਰਟ ਪੀਸ ਹੈ ਬਿਲਕੁਲ। ਆ ਲਓ, ਕਰ ਲਓ ਚੈੱਕ, ਪੂਰੇ ਹੈਵੀ ਸੂਟਸ ਨੇ, ਸਿੰਪਲ ਟੀ-ਸ਼ਰਟ ਵੇਅਰ ਕਰਕੇ ਤੁਸੀਂ ਇਕੱਲਾ ਪਾ ਸਕਦੇ ਹੋ। ਲਓ ਜੀ, ਨਾਲ ਆ ਗਿਆ ਪਜਾਮਾ। ਤੇ ਉਸ ਤੋਂ ਬਾਅਦ ਜਨਾਬ ਜਿਹੜਾ ਬਲੈਕ ਕਲਰ ਸੇਮ ਮੇਰੇ ਪਾਇਆ ਵਾ, ਆਹ ਵਾਲਾ ਪੀਸ ਆ ਗਿਆ। ਤੇ ਨਾਲ ਹੀ ਤੁਹਾਨੂੰ ਮੈਂ ਲੋਅਰ ਦੇ ਆਰਟੀਕਲ ਦਿਖਾ ਦੂੰਗਾ। ਵੀਡੀਓ ਕਰ ਦਿਓ ਵੱਧ ਤੋਂ ਵੱਧ ਸ਼ੇਅਰ, ਲਾਈਕ, ਕਮੈਂਟ, ਸ਼ੇਅਰ ਵੀਰ ਬਣਨਾ ਜ਼ਰੂਰ ਕਰ ਦਿਆ ਕਰੋ। ਬਹੁਤ ਵਧੀਆ ਵਧੀਆ ਕੱਪੜੇ ਬਹੁਤ ਜਾਇਜ਼ ਰੇਟਾਂ ਤੁਹਾਡੇ ਲਈ ਲੈ ਕੇ ਆਉਂਦੇ ਆ। ਸਭ ਤੋਂ ਪਹਿਲਾਂ ਕਲਰ ਚੈੱਕ ਕਰ ਲਓ ਰੈੱਡ। ਇਸ ਵਾਰੀ ਬਹੁਤ ਜ਼ਿਆਦਾ ਰੈੱਡ ਕਲਰ ਸਾਡੇ ਕੋਲ ਲੋਅਰ ਦੇ ਵਿੱਚ ਸੇਲ ਹੋਇਆ ਗਾ, ਸਟਾਕ ਨਹੀਂ ਪੂਰਾ ਹੋ ਰਿਹਾ, ਪਰ ਦੁਬਾਰਾ ਸਟਾਕ ਆਪਣੇ ਕੋਲ ਆ ਗਿਆ। ਤਿੰਨ ਡਿਜ਼ਾਈਨ ਆ ਗਏ ਇਹ 'ਚ। ਇੱਕ ਸਾਈਡ ਪਾਕਟ ਆ ਗਿਆ ਵੀਰੇ ਕਾਰਗੋ ਦੇ ਵਿੱਚ, ਚੈੱਕ ਕਰ ਲਓ ਜੀ, ਸਾਈਡ ਪਾਕਟ ਬਣੀਆਂ ਹੋਈਆਂ ਨੇ, ਡਿਜ਼ਾਈਨਰ ਬਣੀਆਂ ਹੋਈਆਂ ਨੇ। ਤੇ ਇੱਕ ਆ ਗਿਆ ਆਹ ਵਾਲਾ ਪੀਸ ਵੀਰੇ ਪੱਟੀ ਵਾਲਾ, ਤੇ ਇੱਕ 3 ਪੱਟੀ ਵਾਲਾ ਆ ਜਾਊਗਾ। ਇਹ ਬਲੈਕ ਬੋਲ ਲੱਗੀ ਹੋਈ ਹੈ ਸਾਈਡ ਤੇ ਵੀਰੇ, ਤੇ ਕੱਪੜੇ 3 ਥ੍ਰੈਡ ਨੇ, ਬਹੁਤ ਸ਼ਾਨਦਾਰ ਪੀਸ ਨੇ। ਤੇ ਉਸ ਤੋਂ ਬਾਅਦ ਆ ਗਿਆ ਜਨਾਬ ਆਹ ਵਾਲਾ ਕਲਰ ਪਲੇਨ ਦੇ ਵਿੱਚ 3 ਥ੍ਰੈਡ ਦੇ ਵਿੱਚ ਡਿਓਰ ਦਾ ਪੀਸ, ਫੁੱਲ ਸਟ੍ਰੇਟ ਹੋਊ, ਫੁੱਲ ਲੈਂਥ ਹੋਊਗੀ ਵੀਰੇ। ਦੋ ਕਲਰ ਆ, ਇੱਕ ਹੈਗਾ ਜੀ ਬਲੈਕ ਕਲਰ, ਵੀਡੀਓ ਥੋੜ੍ਹਾ ਜਿਹਾ ਫਰਕ ਪੈ ਰਿਹਾ, ਤੇ ਇੱਕ ਹੈਗਾ ਮਾਊਸ ਕਲਰ, ਦੋਨੋਂ ਹੀ ਓਕੇ ਰਿਪੋਰਟ ਪੀਸ ਨੇ, ਹੈਵੀ ਕੱਪੜੇ ਆ ਪੂਰੇ ਵੀਰੇ। ਤੇ ਉਸ ਤੋਂ ਬਾਅਦ ਆ ਗਿਆ ਆਹ ਵਾਲਾ ਪੀਸ, ਚੈੱਕ ਕਰ ਲਓ, ਜਿਹੜਾ ਸਭ ਤੋਂ ਵੱਧ ਸਾਡੇ ਕੋਲ ਸਟਾਕ ਸੇਲ ਹੋਇਆ ਹੈਗਾ ਤੇ ਦੁਬਾਰਾ ਇਹ ਚੀਜ਼ ਰਿਪੀਟ ਆ ਰਹੀ ਆ। ਬਹੁਤ ਜ਼ਿਆਦਾ ਸ਼ਾਨਦਾਰ ਵਿਕਿਆ 3 ਥ੍ਰੈਡ ਕੱਪੜੇ 'ਚ, ਹੈਵੀ ਕਾਟਨ GSM ਦੇ ਵਿੱਚ ਵੀਰੇ। ਆ ਲਓ ਜੀ, ਕਰ ਲਓ ਚੈੱਕ ਰੈੱਡ ਕਲਰ ਤੇ ਕਲਰ ਬਹੁਤ ਸ਼ਾਨਦਾਰ ਆ ਵੀਰੇ, ਤੁਹਾਨੂੰ ਸਾਰੇ ਦਿਖਾਉਂਦੇ ਆ। ਉਸ ਤੋਂ ਬਾਅਦ ਆ ਗਿਆ ਇਹਦਾ ਬਲੈਕ ਕਲਰ, ਸ਼ਾਈਨ ਦੇਖੋ ਪੀਸ ਦੀ, ਬਿਲਕੁਲ ਓਕੇ ਰਿਪੋਰਟ ਆ। ਉਸ ਤੋਂ ਬਾਅਦ ਆ ਗਿਆ ਆਫ ਵਾਈਟ ਕਲਰ, ਠੀਕ ਹੈ ਜੀ। ਉਸ ਤੋਂ ਬਾਅਦ ਆ ਗਿਆ ਇਹਦਾ ਕੈਮਲ ਸ਼ੇਡ। ਸਾਈਜ਼ ਹੋਣੇ ਆ ਇਹਦੇ ਐਮ ਸਾਈਜ਼ ਤੋਂ ਲੈ ਕੇ ਵੀਰੇ XXL, ਜਿਹੜੇ 3XL ਵਾਲੇ ਉਹਨਾਂ ਦੇ XXL ਆ ਜਾਊਗਾ, ਫੁੱਲ ਗਾਰੰਟੀ ਹੋਊਗੀ ਆਪਣੀ। ਉਸ ਤੋਂ ਬਾਅਦ ਆ ਗਿਆ ਵਾਈਨ ਸ਼ੇਡ। ਚਾਰੋਂ ਹੀ ਕਲਰ ਵੀਰੇ ਬਹੁਤ ਓਕੇ ਰਿਪੋਰਟ ਨੇ, ਕੱਪੜੇ ਬਹੁਤ ਸੋਹਣੇ ਨੇ। ਲਓ ਜੀ, ਸਾਈਡ ਤੇ ਬਣੀਆਂ ਹੋਈਆਂ ਪੱਟੀਆਂ ਤੇ ਬਹੁਤ ਸ਼ਾਨਦਾਰ ਡਿਜ਼ਾਈਨ ਨੇ। ਜਿਹੜੀ ਅਗਲੀ ਹੁਣ ਸਰਦੀ ਹੈ ਵੀਰੇ, ਜੀਨਸ ਨਹੀਂ ਪੈਂਦੀਆਂ, ਕੱਲੀਆਂ ਲੋਅਰਾਂ ਨਾਲ ਹੀ ਹੁੱਡੀ ਜਾਂ ਆਪਾਂ ਸਵੈਟ ਪਾ ਲੈਂਦੇ ਹਾਂ, ਕੋਟੀ ਵਗੈਰਾ। ਬਿਲਕੁਲ ਓਕੇ ਰਿਪੋਰਟ ਪੀਸ ਆ ਤੇ ਸਟਾਕ ਫੁੱਲ ਆ ਗਿਆ ਜੈਕਟ ਦਾ, ਸਵੈਟ ਸ਼ਰਟ ਦਾ, ਹੁੱਡੀ ਦਾ, ਯਾਨੀ ਕਿ ਜੈਂਟਸ ਜੀਨਸ, ਹਰ ਇੱਕ ਚੀਜ਼ ਦਾ ਫੁੱਲ ਸਟਾਕ ਅਵੇਲੇਬਲ ਆ ਸ਼ਾਪ Vivek Garments Nihal Singh ਵਾਲੇ ਦੇ ਵੀਰੇ। ਤੇ ਵੀਡੀਓ ਕਰ ਦਿਓ ਵੱਧ ਤੋਂ ਵੱਧ ਸ਼ੇਅਰ, ਤੇ ਜਿਹੜਾ ਵੀ ਤੁਹਾਨੂੰ ਇਹ ਚੋਂ ਪੀਸ ਪਸੰਦ ਆਵੇ, ਸਕਰੀਨਸ਼ਾਟ ਲੈ ਕੇ ਉੱਪਰ ਦਿੱਤੇ ਨੰਬਰ ਤੇ ਆਪਣੇ ਤੇ ਪਾ ਦਿਓ, ਤੁਹਾਨੂੰ ਪ੍ਰਾਈਸ ਦੱਸ ਦੂੰ, ਕਿਉਂਕਿ ਹਰ ਚੀਜ਼ ਦਾ ਪ੍ਰਾਈਸ ਵੀਰੇ ਅਲੱਗ-ਅਲੱਗ ਹੈ। ਇੱਕੋ ਵੀਡੀਓ 'ਚ ਪ੍ਰਾਈਸ ਦੱਸੀ ਜਾਵਾਂਗੇ ਤੇ ਖੁਦ ਤੋਂ ਪਜ਼ਲ ਜਿਹੇ ਹੋ ਜਾਂਦੇ ਆ। ਤੇ ਤੁਹਾਨੂੰ ਸਾਰੇ ਇਹਦੇ ਅਲੱਗ-ਅਲੱਗ ਪ੍ਰਾਈਸ ਨੇ, ਸਾਰੀ ਚੀਜ਼ਾਂ ਦੇ ਵੀਰੇ ਜ਼ਰੂਰ ਦੱਸਾਂਗੇ। ਤੇ ਮਿਲਦੇ ਹਾਂ ਅਗਲੀ ਵੀਡੀਓ ਤੇ। ਧੰਨਵਾਦ ਤੁਹਾਡੇ ਸਾਰੇ ਭਰਾਵਾਂ ਦਾ ਬਹੁਤ ਬਹੁਤ ਜ਼ਿਆਦਾ ਜੀ।